ਕੰਪਨੀ ਦਾ ਵੀ ਧੰਨਵਾਦ ਆ ਜੀ।
ਤੇ ਜਿਹਨੇ ਹੱਥ ਟਰੈਕਟਰ ਚਲਾਏ ਬਾਈ, ਜਿਹਨੇ ਕਣਕ ਇਕੱਠੀ ਕੀਤੀ ਆ।
ਹੂੰ। ਮੋਟਰਸਾਈਕਲ ਲਾ ਕੇ ਮਗਰ ਭੱਜੇ ਆਉਂਦੇ, ਧੱਕੇ ਨਾਲ ਟਰਾਲੀਆਂ ਤੇ ਚੜ੍ਹ ਗਏ। ਇੱਕ ਉਹ ਬੇਬੇ ਵੀ ਸੀਗੀ, ਜੇ ਉਹ ਡਿੱਗ ਗਈ ਕਰਕੇ ਸੱਟ ਵੱਜ ਗਈ ਫਿਰ ਫਿਰ ਅਗਲੇ
ਹਾਂ, ਨਹੀਂ ਸੱਟ ਵੱਜ ਗਈ ਬਾਈ ਧੱਕੇ ਨਾਲ। ਜਿਹੜੇ ਮੰਨ ਲਓ ਵੀ ਉੱਥੇ ਜਿਹੜੇ ਢਾਈ ਤਿੰਨ ਸੌ ਟਰਾਲੀ ਲਾਈਨ ਦੇ ਵਿੱਚ ਲੱਗੀ ਖੜੀ ਆ ਉੱਥੇ, ਜਿਹੜੀ ਉਹਨਾਂ ਨੂੰ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ ਕਿਤੇ।
ਤਰਪਾਲ ਪਹੁੰਚ ਨਹੀਂ ਸਕਦੇ ਉੱਥੇ। ਤੇ ਹੜ੍ਹਾਂ ਦੇ ਹਾਲਾਤ ਪਤਾ ਹੀ ਹੈ ਸਾਰਿਆਂ ਨੂੰ, ਚੱਲੀ ਜਾਂਦੇ ਹੈਗੇ। ਜਿਨ੍ਹਾਂ ਦੇ ਘਰ-ਬਾਰ ਵਹਿ ਗਏ, ਸਾਰੀ ਉਮਰ ਚੱਕੀ ਬੰਦਾ, ਤੇ ਉਹ ਦੁੱਖ ਜਿਹੜਾ ਅਸਲੀ ਹੈਗਾ ਗਾ, ਨੁਕਸਾਨ ਹੋਇਆ ਜਿਨ੍ਹਾਂ ਦੇ ਪਸ਼ੂ ਡੰਗਰ, ਫਸਲਾਂ ਤੇ ਕੁਛ ਵਿੱਚੋਂ ਜਾਨੀ ਨੁਕਸਾਨ ਵੀ ਹੋਇਆ ਗਾ, ਤੇ ਜੇ ਤੇ ਡੰਗਰਾਂ ਦਾ ਵੀ ਜਾਨੀ ਨੁਕਸਾਨ ਹੋਇਆ, ਉਹ ਚੀਜ਼ਾਂ ਦਾ ਦੁੱਖ ਉਹੀ ਪਰਿਵਾਰ ਸਮਝ ਸਕਦੇ ਆ। ਪਰ ਫਿਰ ਵੀ ਸਾਰੇ ਪੰਜਾਬ ਨੇ ਜਾਂ ਦੁਨੀਆ 'ਚ ਵੱਸਦੇ ਪੰਜਾਬੀ ਜਿੱਥੇ ਵੀ ਹੈਗੇ ਆ, ਉਹਨਾਂ ਨੇ ਸਾਰਿਆਂ ਨੇ ਉਸ ਚੀਜ਼ ਨੂੰ ਮਹਿਸੂਸ ਕੀਤਾ ਤੇ ਆਪਦੇ ਆਪਦੇ ਤੌਰ ਤੇ ਉਹਨਾਂ ਦੀ ਮਦਦ ਲਈ ਆਏ ਆ। ਤੇ ਸਾਰੇ ਧਰਮਾਂ ਦੇ ਲੋਕ ਹੀ ਆਏ ਹੈਗੇ, ਸਾਰੀਆਂ ਬਰਾਦਰੀਆਂ ਦੇ ਆਏ ਹੈਗੇ। ਕਈ ਆਪਣੇ ਸਾਹਮਣੇ ਆਪਾਂ ਨੂੰ ਦਿਖਦੇ ਆ ਚਿਹਰੇ, ਕਈ ਨਹੀਂ ਦਿਖਦੇ। ਕੋਈ ਪੈਸੇ ਨਾਲ ਮਦਦ ਕਰ ਰਿਹਾ ਹੈਗਾ, ਕੋਈ ਫਿਜ਼ੀਕਲੀ ਉੱਥੇ ਜਾ ਕੇ ਮਦਦ ਕਰ ਰਿਹਾ, ਕੋਈ ਕਿਸੇ ਤਰੀਕੇ ਨਾਲ ਕਰ ਰਿਹਾ ਹੈਗਾ। ਤੇ ਉਹਦੇ ਵਿੱਚ ਕੇਰਲ ਸਾਈਡ ਤੋਂ ਵੀ ਆਏ ਆ, ਯੂਪੀ ਤੋਂ ਆਏ ਆ, ਲਖੀਮਪੁਰ ਤੋਂ, ਸ਼ਾਮਲੀ ਤੋਂ ਵੀ ਆਏ ਆ ਸੇਵਾ ਕਰਨ ਲਈ ਸੇਵਾਦਾਰ, ਕਸ਼ਮੀਰ ਤੋਂ ਜਾਂ ਹਿਮਾਚਲ ਤੋਂ ਉੱਧਰੋਂ ਵੀ ਕੁਛ ਟਰਾਲੀਆਂ ਆਈਆਂ ਹੋਈਆਂ ਨੇ ਜਿਹੜੇ ਮਦਦ ਕਰਦੇ ਆ। ਪਰ ਕੁਛ ਵੀਡੀਓ ਕਲਿੱਪਾਂ ਜਿਹੜੀਆਂ ਤੁਸੀਂ ਵਿੱਚ ਹੁਣ ਦੇਖ ਰਹੇ ਹੋ, ਇਸ ਤਰ੍ਹਾਂ ਦੀਆਂ ਆਈਆਂ ਨੇ, ਤੇ ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਬੇਨਤੀ ਆ, ਉਹਨੂੰ ਜ਼ਰੂਰ ਮੰਨਿਓ। ਦੱਸੋ ਜੀ ਲੌਰ ਸਿੰਘ ਜੀ।
ਬਾਈ ਅੱਜ ਆਪਾਂ ਨਾ ਇੱਕ, ਵੈਸੇ ਤਾਂ ਹੁਣ ਰੋਜ਼ ਹੀ ਆਪਾਂ ਵੀਡੀਓ ਦੇਖਦੇ ਹਾਂ, ਪਰ ਅੱਜ ਇੱਕ ਤੜਕੇ ਹੋਰ ਵੀਡੀਓ ਦੇਖੀ ਜਿਹਦੇ ਵਿੱਚ ਬਹੁਤ ਸਾਰਾ ਪੱਕਿਆ ਹੋਇਆ, ਜਿਹਨੂੰ ਆਪਾਂ ਅੰਨ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਰੋਟੀਆਂ ਕਹਿ ਦਿੰਦੇ ਹਾਂ, ਉਹ ਕਾਫੀ ਢੇਰ ਦਿਖਾਏ ਗਏ ਉੱਥੇ।
ਹੂੰ। ਹੂੰ। ਅੱਛਾ ਜੀ।
ਵੀ ਜਿਹੜਾ ਮਤਲਬ ਵੀ ਉੱਥੇ ਖਰਾਬ ਹੋ ਗਿਆ, ਖਾਧਾ ਨਹੀਂ ਗਿਆ ਲੋਕਾਂ ਤੋਂ।
ਹੂੰ।
ਖਾਧਾ ਇਸ ਕਰਕੇ ਨਹੀਂ ਗਿਆ ਕਿਉਂਕਿ ਉੱਥੇ ਲੰਗਰ ਦੀ ਸੇਵਾ ਜ਼ਿਆਦਾ ਹੋ ਗਈ ਤੇ ਮੌਸਮ ਖਰਾਬ ਹੈ ਤੇ ਪਹੁੰਚ ਜਿੱਥੋਂ ਤੱਕ ਹੋਈ ਕਰਦੇ ਆ ਭਰਾ ਜਿੰਨੇ ਉੱਥੇ ਸੇਵਾਦਾਰ ਨੇ, ਪਰ ਫਿਰ ਵੀ ਉੱਥੇ ਮਤਲਬ ਵੀ ਇੰਨਾ ਲੰਗਰ ਪਾਣੀ ਪਹੁੰਚ ਰਿਹਾ ਕਿ ਉੱਥੇ ਉਹ ਖਰਾਬ ਹੋ ਰਿਹਾ, ਉਹਦੀ ਬੇਅਦਬੀ ਹੁੰਦੀ ਆ।
ਹੂੰ। ਹੂੰ। ਹੂੰ।
ਵੀ ਇਸ ਕਰਕੇ ਭਰਾਵਾਂ ਨੂੰ ਬੇਨਤੀ ਆ ਵੀ ਜੇ ਅੱਠ ਦਸ ਕੁ ਦਿਨ ਰੁਕ ਜਾਣ, ਵੀ ਉੱਥੇ ਕੋਈ ਤੂੜੀ ਤਾੜੀ ਲੈ ਜਾਣ ਪਕਾ ਕੇ, ਅਨਾਜ ਜਿਹੜਾ ਖਰਾਬ ਹੋਣ ਵਾਲੀਆਂ ਚੀਜ਼ਾਂ ਜਿਵੇਂ ਰੋਟੀ ਪਕਾ ਕੇ ਲੈ ਜਾਂਦੇ, ਸਬਜ਼ੀਆਂ ਬਣਾ ਕੇ ਲੈ ਜਾਂਦੇ, ਉਹ ਬਣਾ ਕੇ ਨਾ ਲੈ ਕੇ ਜਾਣ ਹਾਂ, ਵੀ ਹੋ ਸਕਦਾ ਵੱਧ ਤੋਂ ਵੱਧ ਵੀ ਪੰਜ ਸੱਤ ਦਿਨ ਹਜੇ ਟਾਲਾ ਕਰ ਦੇਣਾ, ਕਿਉਂਕਿ ਰੋਜ਼ ਆਪਾਂ ਵੇਖਦੇ ਹਾਂ ਢਾਈ ਤਿੰਨ ਸੌ ਟਰਾਲੀ ਲਾਈਨ ਦੇ ਵਿੱਚ ਲੱਗੀ ਖੜੀ ਆ ਉੱਥੇ, ਜਿਹੜੀ ਉਹਨਾਂ ਨੂੰ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ ਕਿਤੇ।
ਹੂੰ। ਉੱਥੇ। ਪਹੁੰਚ ਨਹੀਂ ਸਕਦੇ ਉੱਥੇ।
ਨਹੀਂ ਉੱਥੇ ਬਈ ਉਹ ਪਿੱਛੇ ਖੜੇ ਨੇ, ਹੁਣ ਮੰਨ ਲਓ ਜੇ ਮੂਹਰਲੀਆਂ ਟਰਾਲੀਆਂ ਵਿਹਲੀਆਂ ਹੋਣਗੀਆਂ ਤਾਂ ਉਹ ਫੇਰ ਲੈਣਗੀਆਂ।
ਹੂੰ।
ਉਹ ਹੁਣ ਮੰਨ ਲਓ ਜਿਹੜੀਆਂ ਪੰਜ ਦਿਨਾਂ ਦੀਆਂ ਹੁਣ ਟਰਾਲੀਆਂ ਦੇ ਵਿੱਚ ਰਾਸ਼ਨ ਕੋਈ ਮਤਲਬ ਪਿਆ ਖਰਾਬ ਹੋਣ ਵਾਲਾ, ਉਹ ਪੰਜ ਦਿਨਾਂ 'ਚ ਖਰਾਬ ਹੋ ਜਾਂਦਾ।
ਇੱਥੋਂ ਪਕਾ ਕੇ ਨਾ ਜਾਣ।
ਇੱਥੋਂ ਪਕਾ ਕੇ ਨਾ, ਅੱਵਲ ਤਾਂ ਹਜੇ ਰਾਸ਼ਨ ਉੱਥੇ ਤਿੰਨ ਸੌ ਟਰਾਲੀ ਬਈ ਲੱਗਦੀ ਲੱਗੂਗੀ।
ਜਦੋਂ ਮੰਨ ਲਓ ਵੀ ਉੱਥੇ ਮਾੜਾ ਜਿਹਾ ਮੀਂਹ ਦਾ ਮੌਸਮ ਸਹੀ ਹੋ ਗਿਆ, ਪਾਣੀ ਥੋੜ੍ਹਾ ਜਿਹਾ ਘੱਟ ਗਿਆ, ਉਦੋਂ ਮਗਰੋਂ ਜਾਣ। ਜਿਹੜੇ ਉੱਥੇ ਲੋੜਵੰਦ ਭਰਾ ਨੇ, ਜਿਨ੍ਹਾਂ ਦੇ ਮਤਲਬ ਵੀ ਮਕਾਨ ਡਿੱਗੇ ਨੇ, ਉਹਨਾਂ ਵਾਸਤੇ ਕੋਈ ਮਤਲਬ ਪੈਸੇ ਦੀ ਸਹਾਇਤਾ, ਕੋਈ ਜਿਵੇਂ ਜਿੱਥੇ ਮਿੱਟੀ ਡਿੱਗੀ ਆ ਉਹਨਾਂ ਵਾਸਤੇ ਕੋਈ ਤੇਲ ਦੀ ਸਹਾਇਤਾ ਵੀ ਉਹ ਵਾਹਣ ਪੱਧਰ ਹੋ ਜਾਣ। ਚਲੋ ਜਿਹਦੀਆਂ ਕੋਈ ਤੂੜੀ ਤੰਦ ਰੁੜੇ ਨੇ ਉਹਨਾਂ ਨੂੰ ਤੂੜੀ ਤੰਦ ਮਿਲ ਜੇ ਉਸ ਟਾਈਮ। ਹੁਣ ਤਾਂ ਨਾ ਉਹਨਾਂ ਕੋਲੇ ਰੱਖਣ ਨੂੰ ਜਗ੍ਹਾ, ਕਿਉਂ ਪਾਣੀ ਤਾਂ ਉੱਥੇ ਉਹਨਾਂ ਦਾ ਘਰ ਪਹਿਲਾਂ ਹੀ ਭਰੇ ਖੜੇ ਆ।
ਹੂੰ
ਤੇ ਜਿਹੜੇ ਹੁਣ ਮੰਨ ਲਓ ਚਲੋ ਭਰਾ ਬਾਹਰ ਕੱਢੀ ਬੈਠੇ ਆ, ਸੜਕਾਂ ਦੇ ਉੱਤੇ ਮਾਲ ਪਸ਼ੂ ਕੱਢੀ ਬੈਠੇ ਆ, ਤੰਬੂ ਲਾਈ ਬੈਠੇ ਆ, ਉਹਨਾਂ ਵਾਸਤੇ ਜਿਹੜਾ ਰਾਸ਼ਨ ਜਾਈ ਜਾਂਦਾ ਚਲੋ ਠੀਕ ਹੈ, ਪਰ ਉੱਥੇ ਰਾਸ਼ਨ ਇੰਨਾ ਵਗ ਗਿਆ ਵੀ ਹੁਣ ਜਿਹੜੇ ਪਿੱਛੇ ਭਰਾ ਜਾਣਾ ਚਾਹੁੰਦੇ ਆ ਵੀ ਉਹ ਅੱਠ ਦਸ ਕੁ ਦਿਨ ਠਹਿਰ ਜਾਣ।
ਆਪਣੇ ਪਿੰਡੋਂ ਵੀ ਵਧੀਆ ਇਕੱਠਾ ਕੀਤਾ।
ਹਾਂ ਨਹੀਂ, ਸਾਰੇ ਪਿੰਡਾਂ 'ਚ ਹੀ ਭਰਾਵਾਂ ਨੇ ਰਾਸ਼ਨ ਵਧੀਆ ਇਕੱਠਾ ਕੀਤਾ, ਵਧੀਆ ਲੋਕਾਂ ਨੇ ਸਹਿਯੋਗ ਕਰੀ ਆ ਤੇ ਸਹਿਯੋਗ ਕਰਨਾ ਵੀ ਚਾਹੀਦਾ। ਵੀ ਉਹਦਾ ਕਰਕੇ ਨਾ ਵੀ ਬੇਨਤੀ ਹੈ ਭਰਾਵਾਂ ਨੂੰ ਵੀ ਜੇ ਪੰਜ ਸੱਤ ਕੁ ਦਿਨ ਰੁਕ ਜਾਣ ਤਾਂ ਵਧੀਆ ਗੱਲ ਆ। ਫਿਰ ਉਹ ਜਿਹੜਾ ਆਪਾਂ ਚੀਜ਼ ਭੇਜਾਂਗੇ ਉਹ ਸਹੀ ਜਗ੍ਹਾ ਤੇ ਵੀ ਵਗ ਜੂ ਤੇ ਉਹਨਾਂ ਦੇ ਹੱਥ ਵੀ ਲੱਗ ਜੂ, ਕੰਮ ਵੀ ਆ ਜੂ ਉਹਨਾਂ ਦੇ।
ਬਾਕੀ ਜਿਹੜੀ ਪੰਜ ਪੰਜ ਚਾਰ ਚਾਰ ਫੁੱਟ ਮਿੱਟੀ ਪੈ ਗਈ, ਉਹ ਚੱਕਣ ਵੇਲੇ ਵੀ ਅੱਗੇ ਹੋਰ ਚੀਜ਼ਾਂ ਚਾਹੀਦੀਆਂ ਨੇ।
ਹਾਂ, ਤੇ ਬਾਕੀ ਬਈ ਉੱਥੇ ਹੁਣ ਆਪਾਂ
ਇੱਕ ਫੂਸ ਮੰਡੀ ਤੋਂ ਬਾਈ ਦਾ ਨਾਮ ਮੇਰੇ ਹੁਣ ਧਿਆਨ 'ਚ ਨਹੀਂ ਹੈਗਾ, ਉਹਨੇ ਪੋਸਟ ਪਾਈ ਸੀ, ਫੋਟੋ ਆਪਾਂ ਪਾਈ ਸਕਰੀਨਸ਼ਾਟ, ਵੀ ਜੇਕਰ ਉਹਨਾਂ ਨੇ ਆਪ ਹੀ ਉਹਨੇ ਆਪਦੇ ਟਰੈਕਟਰ ਦੀ ਫੋਟੋ ਪਾਤੀ ਨਾਲ ਨੰਬਰ, ਵੀ ਜਦੋਂ ਸਹੀ ਹੋ ਗਿਆ ਤੇ ਜਦੋਂ ਮਿੱਟੀ ਚੱਕਣੀ ਹੋਈ ਤੇ ਵੀ ਮੈਂ ਮੇਰੇ ਆਹ ਨੰਬਰ ਤੇ ਜਿਹੜੇ ਏਰੀਏ 'ਚ ਵੀ ਕੰਮ ਚੱਲਿਆ ਮੈਨੂੰ ਫੋਨ ਕਰ ਦਿਓ।
ਹੂੰ ਹੂੰ
ਮਤਲਬ ਆਪ ਹੀ ਪਹਿਲੀਆਂ 'ਚ ਹੀ ਪਾਤੀ ਉਹਨੇ।
ਹਾਂ ਐ ਐਂ ਤਾਂ ਬਈ ਹੁਣ ਆਹ ਦੇਖੋ ਜਿਹੜਾ ਉਹ ਪ੍ਰੀਤ ਵਾਲਿਆਂ ਨੇ ਅੱਜ ਮੈਂ ਤੜਕੀ ਵੀਡੀਓ ਦੇਖੀ ਸੀਗੀ ਤੇ ਚਾਰ ਪੰਜ ਟਰੱਕ ਆਉਂਦੇ ਸੀ ਲੈਣੋਂ ਬਾਹਰ, ਜਿਹਦੇ ਉੱਤੇ ਨਵੇਂ ਟਰੈਕਟਰ ਸੀ ਪ੍ਰੀਤ ਵਾਲਿਆਂ ਦੇ।
ਹੂੰ ਹੂੰ
ਉਹ ਕਹਿੰਦੇ ਵੀ ਜਿੱਥੇ ਲੋੜ ਹੈ ਇਹਨਾਂ ਨੂੰ ਵਰਤੋ, ਕਹਿੰਦੇ ਜੇ ਹੋਰ ਵੀ ਲੋੜ ਪਈ ਤਾਂ ਸਾਨੂੰ ਮੈਸੇਜ ਕਰੋ, ਅਸੀਂ ਹੋਰ ਵੀ ਟਰੈਕਟਰ ਨਵੇਂ ਭੇਜਾਂਗੇ ਜਮਾਂ ਕੰਪਨੀ ਤੋਂ, ਜਿਹੜੇ ਜੇ ਕਿਸੇ ਨੇ ਚਲਾਏ ਵੀ, ਵੀ ਤੁਸੀਂ ਯਾਰ ਉਹਨਾਂ ਦੀ ਮਦਦ ਕਰੋ। ਤੇ ਵੈਸੇ ਚਲੋ ਮਦਦ ਵਧੀਆ ਗੱਲ ਹੈ, ਮਦਦ ਕਰਨੀ ਵੀ ਚਾਹੀਦੀ ਹੈ ਕਿਉਂਕਿ ਬੰਦਾ ਬੰਦੇ ਦੀ ਦਾਰੂ ਹੈ। ਤੇ ਦੂਜੀ ਗੱਲ ਇਹ ਆ ਬਈ ਵੀ ਹੁਣ ਜਿਹੜੀਆਂ ਉੱਥੇ ਟਰਾਲੀਆਂ ਖੜੀਆਂ, ਜਿਹੜੇ ਹੁਣ ਸੜਕਾਂ ਤੇ ਖੜੀਆਂ, ਉੱਥੇ ਭਰਾਵਾਂ ਦੀ ਕਾਫੀ ਵੀਡੀਓ ਦੇਖੀਆਂ ਜਿਹਦੇ ਵਿੱਚ ਲੜਾਈ ਵੀ ਹੋਈ, ਜਿਹਦੇ ਵਿੱਚ ਰਾਸ਼ਨ ਖੋਹਣ ਨੂੰ ਵੀ ਪੈਂਦੇ ਆ।
ਹੂੰ ਆ ਖੋ ਖੋ ਕੇ ਸਮਾਨ ਲੈ ਜਾਈ ਜਾਂਦੇ। ਇੱਕ ਵੀਡੀਓ ਅੱਜ ਪਾਈ ਆ, ਉਹਦੇ ਵਿੱਚ ਮੋਟਰਸਾਈਕਲ ਲਾ ਕੇ ਮਗਰ ਭੱਜੇ ਆਉਂਦੇ ਧੱਕੇ ਨਾਲ ਟਰਾਲੀਆਂ ਤੇ ਚੜ੍ਹ ਗਏ।
ਹੁਣ
ਇੱਕ ਉਹ ਬੇਬੇ ਵੀ ਸੀਗੀ, ਜੇ ਉਹ ਡਿੱਗ ਗਈ ਕਰ ਗਈ ਸੱਟ ਵੱਜ ਗਈ ਫਿਰ ਫਿਰ ਅਗਲੇ
ਹਾਂ ਨਹੀਂ ਸੱਟ ਵੱਜ ਗਈ ਬਾਈ ਧੱਕੇ ਨਾਲ, ਜਿਹੜੇ ਮੰਨ ਲਓ ਵੀ ਉੱਥੇ ਹਾਂ ਹੁਣ ਜਿਹੜੀਆਂ ਚੀਜ਼ਾਂ ਖੋਹ ਕੇ, ਹੁਣ ਮੰਨ ਲਓ ਵਿੱਚ ਤਾਂ ਬੰਦੇ ਇਹੋ ਜਿਹੇ ਆ ਜਿਹੜੇ ਸਾਲ ਸਾਲ ਭਰ ਦਾ ਰਾਸ਼ਨ ਇਕੱਠਾ ਕਰੀ ਜਾਂਦੇ ਆ।
ਤਰਪਾਲ ਖੋਹ ਕੋਲ ਜਾਈ ਜਾਂਦੇ, ਦਸ ਪੰਦਰਾਂ ਮੋਟਰਸਾਈਕਲ ਟਰਾਲੀ ਦੇ ਮਗਰ ਲੱਗ ਜਾਂਦੇ।
ਇੱਕ ਬੰਦੇ ਦੀ ਉਹਨਾਂ ਨੇ ਵੀਡੀਓ ਵੀ ਪਾਈ ਸੀਗੀ, ਉਹ ਉਸ ਤੇ ਧਰੀ ਜਾਂਦਾ ਸੀ, ਇੱਕ ਤਾਂ ਪੰਜ ਛੇ ਗੱਟੇ ਰੇਹੜੀ 'ਚ ਧਰੀ ਜਾਂਦਾ ਸੀ, ਇੱਕ ਮੋਟਰਸਾਈਕਲ ਤੇ ਧਰੀ ਜਾਂਦਾ ਸੀ। ਉਹਨਾਂ ਨੇ ਮੋਟਰਸਾਈਕਲ ਦੀਆਂ ਫੋਟੋ ਖਿੱਚ ਕੇ ਪਾਤੀ, ਕਹਿੰਦੇ ਬਾਈ ਵੀ ਆਹ ਨੰਬਰ ਸਕੈਨ ਕਰਕੇ ਵੇਖੋ ਕਿੱਥੋਂ ਦਾ, ਤੇ ਜਿੱਥੋਂ ਦਾ ਉਹ ਨੰਬਰ ਸਕੈਨ ਹੁੰਦਾ ਉੱਥੇ ਕਹਿੰਦੇ ਪਾਣੀ ਵੀ ਹੈ ਨਹੀਂ।
ਹੂੰ ਅੱਛਾ।
ਵੀ ਆਪਾਂ ਨੂੰ ਤਾਂ ਇਹ ਸਕੈਨ ਕਰਨਾ ਨਹੀਂ ਹੁੰਦਾ, ਪਰ ਦੱਸਣ ਵਾਲੀ ਵੀਡੀਓ 'ਚ ਦੱਸੀ ਜਾਂਦੇ ਨੇ ਵੀ ਬਾਈ ਜਿੱਥੋਂ ਦਾ ਇਹ ਨੰਬਰ ਆਉਂਦਾ ਉੱਥੇ ਤਾਂ ਪਾਣੀ ਹੈ ਨਹੀਂ।
ਹੂੰ
ਤੇ ਜਿਹੜੇ ਪਿੰਡਾਂ 'ਚ ਬਾਈ ਪਾਣੀ ਫਿਰਦਾ, ਉੱਥੇ ਵਿਚਾਰੇ ਉਹ ਜਿਹੜੇ ਬੈਠੇ ਆ ਘਰਾਂ ਦੇ ਵਿੱਚ ਇੱਕ ਦੋ ਦੋ ਜੀ ਬੈਠੇ ਨੇ, ਤੇ ਉਹਨਾਂ ਕੋਲੇ ਚਲੋ ਕਿਸ਼ਤੀਆਂ ਰਾਹੀਂ ਰਾਸ਼ਨ ਜਾਈਦਾ। ਬਾਕੀ ਇੱਕ ਹੋਰ ਹੈ ਬਾਈ,
ਤੇ ਆਪਣੇ ਪਿੰਡ ਦਾ ਵੀ ਧੰਨਵਾਦ ਆ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਲੋੜ ਤੋਂ ਵੱਧ ਚੀਜ਼ਾਂ।
ਹੁਣ ਜਿਵੇਂ ਆਪਣੇ ਪਿੰਡ ਲਾ ਲਓ ਬਾਈ, ਕਣਕ ਇਕੱਠੀ ਕੀਤੀ ਆ, ਫਿਰ ਗੱਟੇ ਇਕੱਠੇ ਕੀਤੇ ਆ, ਵਿੱਚ ਘਰਾਂ ਨੇ ਤੂੜੀ ਬੋਲਤੀ ਵੀ ਬਾਈ ਅਸੀਂ ਪੰਜਾਹ ਸੱਠ ਕੁਆਂਟਲ ਚੁਕਾ ਦੇਂਗੇ। ਬਾਈ ਤਰਸੇਮ ਸਿੰਘ ਸੇਮਾ, ਉਹ ਕਹਿੰਦਾ ਬਾਈ ਮੈਂ ਸਾਰੀ ਤੂੜੀ ਚੁਕਾ ਦੂੰਗਾ, ਮੈਂ ਤਾਂ ਆਪਦੇ ਖਾਣ ਨੂੰ ਵੀ ਮੁੱਲ ਲੈ ਲੂੰਗਾ।
ਹੂੰ
ਤੇ ਵਿੱਚ ਇਹੋ ਜਿਹੇ ਭਰਾ ਵੀ ਪਏ ਨੇ। ਤੇ ਵਧੀਆ ਗੱਲ ਹੈ ਦੋਸਤੋ, ਭਰਾ ਨੇ ਵਧੀਆ ਜਿਗਰਾ ਕੱਢਿਆ, ਮਤਲਬ ਅੱਗੇ ਆਏ ਇਸ ਕੰਮ ਵਾਸਤੇ। ਤੇ ਜੇ ਕੋਈ ਟਰਾਲਾ ਟਰੂਲਾ ਮਤਲਬ ਉਧਰ ਜਾਣ ਵਾਲਾ ਹੋਵੇ ਤਾਂ ਉਹ ਇਕੱਠਾ ਟਰਾਲਾ ਹੀ ਭਰਾ ਦੂ, ਪਰ ਜਾਊ ਆਪ ਨਾਲ, ਇਹ ਨਾ ਹੋਵੇ ਵੀ ਅਗਲੇ ਨੂੰ ਟਰਾਲਾ ਭਰਾ ਦਈਏ ਤੇ ਉਹ ਰਾਹ 'ਚ ਹੀ ਰਹੇ। ਤੇ ਵਧੀਆ ਕੰਮ ਕਰਿਆ ਉਸ ਭਰਾ ਨੇ ਵੀ। ਤੂੜੀ ਨੂੰ ਤਾਂ ਵੈਸੇ ਬਈ ਹੋਰ ਵੀ ਬੰਦੇ ਬਥੇਰੇ ਨੇ, ਜਿਹੜਾ ਕੋਈ ਕਹਿੰਦਾ ਮੈਂ ਪੰਜ ਟਰਾਲੀਆਂ ਚੁਕਾ ਦੂੰ, ਕੋਈ ਦਸ ਚੁਕਾ ਦੂੰ।
ਹੂੰ
ਤੇ ਚਲੋ ਕੋਈ ਪੰਡ ਦੋ ਪੰਡ ਜਿੰਨੀ ਵੀ ਕੋਈ ਸਰਦਾ ਹੋਈ ਪਾ ਕੇ ਤੇ ਤੂੜੀ ਤਾਂ ਬਹੁਤ ਇਕੱਠੀ ਹੋ ਜਾਣੀ। ਪਰ ਆਪਾਂ ਨੂੰ ਚਾਹੀਦਾ ਜਿਵੇਂ ਹੁਣ ਮਤਲਬ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਕਣਕਾਂ ਬੀਜਣੀਆਂ, ਉਹਨਾਂ ਨੂੰ ਬੀਜ ਪ੍ਰੋਵਾਈਡ ਹੋਵੇ, ਚਾਹੇ ਸਰਕਾਰ ਹੋਵੇ ਚਾਹੇ ਆਪਣੇ ਆਮ ਭਰਾ ਜਿਹੜੇ ਉਹ ਦੇ ਕੇ ਆਉਣ ਬੀਜ ਉਹਨਾਂ ਨੂੰ ਖਾਣ ਵਾਸਤੇ, ਮੰਨ ਲਓ ਉਹਨਾਂ ਨੂੰ ਛੇ ਛੇ ਮਹੀਨਿਆਂ ਦੀ ਕਣਕ ਦੇ ਕੇ ਆਉਣ। ਵੀ ਜਿਹੜਾ ਹੁਣ ਰਾਸ਼ਨ ਖਰਾਬ ਹੋਈ ਜਾਂਦਾ, ਜੇ ਆਪਾਂ ਇਹ ਬਚਾ ਕੇ ਰੱਖ ਲਾਂਗੇ ਖਰਾਬ ਨਹੀਂ ਹੋਊਗਾ। ਲਾਈ ਪਈ।
ਇੰਨੀ ਕੁ ਬੇਨਤੀ ਆ ਜੀ, ਤੇ ਚੰਗੀ ਲੱਗੀ ਗੱਲ ਤਾਂ ਜ਼ਰੂਰ ਮੰਨਿਓ।